ਗੁਰੂ ਨਾਨਕ ਪਾਤਸ਼ਾਹ ਜੀ ਦੇ ਛੋਹ ਪ੍ਰਾਪਤ ਪਵਿੱਤਰ ਧਰਤੀ ਡੇਰਾ ਬਾਬਾ ਨਾਨਕ ਵਿੱਚ ਜੋ ਸਾਡੇ ਭਰਾ ਇਸ ਆਫਤ ਦਾ ਮੁਕਾਬਲਾ ਕਰਨ ਲਈ, ਦੁੱਖ ਦੀ ਘੜੀ ਵਿੱਚ ਸਾਡੇ ਨਾਲ ਸ਼ਾਮਲ ਹੋਣ ਲਈ ਫਰੀਦਾਬਾਦ ਤੋਂ ਸਾਰੀਆਂ ਸੰਸਥਾਵਾਂ ਦੇ ਮੁਖੀ ਤੇ ਸਾਡੇ ਐਸਜੀਪੀਸੀ ਹਰਿਆਣਾ ਕਮੇਟੀ ਦੇ ਮੈਂਬਰ ਰਾਣਾ ਜੀ, ਇਹ ਵੱਡੀ ਪੱਧਰ ਤੇ ਸਾਡੇ ਕੋਲ ਖਾਣ ਵਾਲੀਆਂ ਵਸਤਾਂ, ਜਿਹੜੀਆਂ ਅੱਜ ਜ਼ਰੂਰੀ ਵਸਤਾਂ ਨੇ, ਜਿਹੜੀਆਂ ਘਰ ਵਿੱਚ ਵਰਤੀਆਂ ਜਾਣ ਵਾਲੀਆਂ ਨੇ, ਕੱਪੜਿਆਂ ਸਮੇਤ ਇਹ ਲੈ ਕੇ ਆਏ ਨੇ। ਮੈਂ ਇਹਨਾਂ ਦਾ ਆਪਣੇ ਡੇਰਾ ਬਾਬਾ ਨਾਨਕ ਦੀ ਸੰਗਤ ਵੱਲੋਂ, ਜ਼ਿਲ੍ਹਾ ਗੁਰਦਾਸਪੁਰ ਦੇ ਅਕਾਲੀ ਦਲ ਵੱਲੋਂ ਮੈਂ ਇਹਨਾਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਨਾ ਵਾਂ। ਔਰ ਮੈਂ ਇਹ ਸਮਝਣਾ ਵਾਂ, ਸਾਡੇ ਭਰਾਵਾਂ ਨੇ ਬਾਂਹ ਫੜੀ ਏ। ਜਿਹੜੀ ਪੰਜਾਬ ਦੀ ਸਰਕਾਰ ਹੈ, ਜਿਹਦੇ ਕੋਲ ਬਹੁਤ ਵੱਡੇ ਸਾਧਨ ਨੇ, ਸਭ ਤੋਂ ਪਹਿਲਾਂ ਲੋਕਾਂ ਦੀ ਕਚਹਿਰੀ ਵਿੱਚ, ਲੋਕਾਂ ਦੇ ਘਰਾਂ ਵਿੱਚ ਸਰਕਾਰ ਨੂੰ ਪਹੁੰਚਣਾ ਚਾਹੀਦਾ ਸੀ, ਪਰ ਉਹਨਾਂ ਦੀ ਬਜਾਏ ਇਹ ਜਿਹੜੇ ਸਾਡੇ ਭਰਾ ਨੇ, ਇਹ ਪਹੁੰਚ ਰਹੇ ਨੇ। ਅੱਜ ਤੱਕ ਉਹਨਾਂ ਦੀ ਕੋਈ ਵੀ ਰਾਹਤ ਜਿਹੜੀ ਹੈ, ਉਹ ਲੋਕਾਂ ਤੱਕ ਨਹੀਂ ਪਹੁੰਚ ਸਕੀ, ਜਦ ਕਿ ਸਭ ਤੋਂ ਪਹਿਲਾਂ ਖਾਣ ਲਈ, ਪਸ਼ੂਆਂ ਦੇ ਖਾਣ ਲਈ ਚਾਰਾ ਤੇ ਰਹਿਣ ਲਈ ਛੱਤ ਚਾਹੀਦੀ ਹੈ। ਬਹੁਤ ਸਾਰੇ ਲੋਕਾਂ ਦੇ ਘਰ ਵੀ ਡਿੱਗ ਪਏ ਨੇ, ਪਾਣੀ ਘਰਾਂ ਵਿੱਚ ਆਣ ਕੇ ਵੜ ਗਿਆ, ਦਾਣੇ ਭਿੱਜ ਗਏ ਨੇ, ਕੱਪੜੇ ਭਿੱਜ ਗਏ ਨੇ ਔਰ ਸਰਕਾਰ ਨੇ ਕੋਈ ਉਪਰਾਲਾ ਨਹੀਂ ਕੀਤਾ। ਜੇ ਪੰਜਾਬ ਦੀ ਗੌਰਮੈਂਟ ਨੇ ਕੋਈ ਉਪਰਾਲਾ ਨਹੀਂ ਕੀਤਾ ਤੇ ਦਿੱਲੀ ਦੀ ਗੌਰਮੈਂਟ ਨੇ ਵੀ ਕੋਈ ਉਪਰਾਲਾ ਨਹੀਂ ਕੀਤਾ, ਜਦ ਕਿ ਦੇਸ਼ ਦੇ ਬਾਦਸ਼ਾਹ ਦੇ ਕਿਸੇ ਵੀ ਹਿੱਸੇ ਦੇ ਵਿੱਚ ਕੋਈ ਆਫਤ ਆਉਂਦੀ ਏ ਤੇ ਉਹਨੂੰ ਸਾਰੇ ਕੰਮ ਛੱਡ ਕੇ ਉੱਥੇ ਪਹਿਲ ਦੇ ਆਧਾਰ ਤੇ ਆਉਣਾ ਚਾਹੀਦਾ। ਅੱਜ 15-14 ਦਿਨ ਦੇ ਬਾਅਦ ਦੇਸ਼ ਦਾ ਪ੍ਰਧਾਨ ਮੰਤਰੀ ਜੀ ਆਏ ਨੇ ਤੇ ਸਾਨੂੰ ਸਿਰਫ 1600 ਕਰੋੜ ਰੁਪਈਆ ਦੇ ਕੇ ਗਏ ਨੇ, ਜਦ ਕਿ ਮੈਂ ਸਮਝਣਾ ਕਿ ਅੱਜ ਤਹਿਸ ਨਹਿਸ ਹੋ ਗਿਆ, ਕੋਈ ਫਸਲ ਨਹੀਂ ਬਚੀ ਔਰ ਲੋਕਾਂ ਨੇ ਬਹੁਤ ਵੱਡੇ ਖਰਚੇ ਕੀਤੇ ਹੋਏ ਨੇ। ਫਸਲ ਪੱਕੀ ਹੋਈ ਸੀ, ਲੋਕਾਂ ਦੀ ਆਸ ਬੱਝੀ ਹੋਈ ਸੀ ਵੀ ਫਸਲ ਵੱਢ ਕੇ ਤੇ ਦੇਣ ਵਾਲਿਆਂ ਦੇ ਪੈਸੇ ਜਿਹੜੇ ਨੇ ਉਹ ਦੇਵਾਂਗੇ, ਪਰ ਉਹਨਾਂ ਨੂੰ ਅੱਜ ਕੋਈ ਨਾ ਕਰਜ਼ਾ ਦੇਣ ਦੀ, ਨਾ ਲੋਕਾਂ ਦੀਆਂ ਦੇਣਦਾਰੀਆਂ ਦਾ ਕੋਈ ਉਹਨਾਂ ਦੀ ਜੇਬ ਵਿੱਚ ਪੈਸਾ ਵਾ, ਨਾ ਆਪਣੇ ਡੰਗਰ ਪਾਲਣ ਲਈ ਕੋਈ ਪੈਸਾ, ਨਾ ਆਪਣੇ ਬੱਚਿਆਂ ਲਈ ਕੋਈ ਕੱਪੜਾ ਵਾ। ਤੇ ਮੈਂ ਸਮਝਣਾ ਕਿ ਮੈਂ ਇਹਨਾਂ ਸੰਗਤਾਂ ਦਾ, ਇਹਨਾਂ ਸੰਸਥਾਵਾਂ ਦਾ, ਖਾਸ ਕਰਕੇ ਫਰੀਦਾਬਾਦ ਜੀ ਦਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਵਾਂ, ਜਿਹੜੇ ਕੱਲ ਤੋਂ ਆਏ ਹੋਏ ਨੇ, ਸਾਰੀ ਰਾਤ ਇਹ ਕਿੱਟਾਂ ਬਣਾਉਂਦੇ ਰਹੇ ਨੇ, ਹੁਣ ਇਹ ਫੀਲਡ ਵਿੱਚ ਚੱਲੇ ਨੇ। ਭਾਵੇਂ ਸਾਡੇ ਕੋਲ ਬਹੁਤ ਸਮਾਨ ਆਇਆ ਵਾ, ਖਾਣ ਪੀਣ ਦੀ ਸਮੱਗਰੀ, ਔਰ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਵੀ ਸੰਸਥਾ ਇਹਨਾਂ ਥਾਵਾਂ ਤੇ ਮਦਦ ਕਰ ਰਹੀ ਹੈ, ਉਹ ਸੰਸਥਾਵਾਂ ਦੇ ਰਾਹੀਂ ਆਉਣ, ਭਾਵੇਂ ਕਾਰ ਸੇਵਾ ਵਾਲੇ ਸੰਤ ਨੇ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਜਾਂ ਕੋਈ ਹੋਰ ਸੰਸਥਾ ਵਾ ਜਿਹੜੀ ਸਮਾਜ ਸੇਵੀ ਸੰਸਥਾਵਾਂ ਨੇ। ਕੋਈ ਟਰਾਲੀ ਮਿੱਟੀ ਦੀ ਭਰ ਲੈਂਦਾ, ਸਕੈਨਰ ਲਾ ਲੈਂਦਾ ਵਾ, ਕੋਈ ਕਿਸੇ ਤਰ੍ਹਾਂ ਦੇ ਸਕੈਨਰ ਲਾ ਲੈਂਦਾ ਵਾ, ਉਹਦੇ ਲਾਗੇ ਖਲੋ ਕੇ, ਸਾਨੂੰ ਪਤਾ ਵੀ ਨਹੀਂ ਉਹ ਕਿੱਥੋਂ ਆਏ ਨੇ, ਕੌਣ ਲੋਕ ਨੇ, ਉਹਦੇ ਲਾਗੇ ਖਲੋ ਕੇ ਕਹਿੰਦਾ ਇਸ ਸਕੈਨਰ ਵਿੱਚ ਪੈਸੇ ਪਾਓ। ਮੈਂ ਇਹ ਸਮਝਣਾ ਜਿਹੜੀ ਆਪਾ ਧਾਪੀ ਪਈ ਹੈ, ਸਾਡੇ ਇਲਾਕੇ ਦੀ ਬਹੁਤ ਵੱਡੀ ਬੇਇੱਜ਼ਤੀ ਹੈ। ਅਸੀਂ ਇਹ ਬੇਇੱਜ਼ਤੀ ਮਹਿਸੂਸ ਕਰਨੇ ਆ। ਕਈਆਂ ਭਰਾਵਾਂ ਨਾਲ ਉਹਨਾਂ ਲੋਕਾਂ ਨੇ ਜ਼ਿਆਦਤੀਆਂ ਕੀਤੀਆਂ ਜਿਹੜੇ ਸਾਡੇ ਇੱਥੋਂ ਦੇ ਰਹਿਣ ਵਾਲੇ ਨਹੀਂ, ਟਰਾਲੀਆਂ ਲੁੱਟ ਲੈਂਦੇ ਨੇ, ਟਰਾਲੀਆਂ ਨੂੰ ਚੰਬੜ ਜਾਂਦੇ ਨੇ, ਪਤਾ ਨਹੀਂ ਕਿੱਧਰ ਕਿੱਧਰ ਲਈ ਫਿਰਦੇ ਨੇ। ਔਰ ਮੈਂ ਸਮਝਣਾ ਉਹਨਾਂ ਕੋਲੋਂ ਸੁਚੇਤ ਰਹਿਣਾ ਚਾਹੀਦਾ, ਜਿੱਥੇ ਸਹੀ ਆਪਣੇ ਚੀਜ਼ ਦੀ ਲੋੜ ਆ, ਉੱਥੇ ਉਹ ਲੋੜ ਉਹਨਾਂ ਦੀ ਪੂਰੀ ਕਰਨੀ ਚਾਹੀਦੀ ਹੈ। ਮੈਂ ਇਹ ਸੰਸਥਾਵਾਂ ਨੂੰ ਸਾਰੀਆਂ ਨੂੰ ਬੇਨਤੀ ਕਰਨਾ ਕਿ ਆਓ ਬੜੀ ਸੰਜੀਦਗੀ ਨਾਲ, ਲੁਟੇਰਿਆਂ ਦੇ ਤਰੇਟੇ ਨਾ ਚੜੋ। ਜਿਹੜਾ ਇਹ ਨੁਕਸਾਨ ਹੋ ਗਿਆ, ਇਹ ਰੱਬ ਨੇ ਪੂਰਤੀ ਕਰਨੀ ਹੈ, ਪਰ ਤੁਸੀਂ ਸਾਰੇ ਜ਼ਖਮਾਂ ਤੇ ਮਲਮ ਲਾਉਣ ਆਉਂਦੇ ਹੋ। ਮੈਂ ਤੁਹਾਡਾ ਧੰਨਵਾਦ ਕਰਨਾ ਵਾਂ ਆਪਣੀ ਪਾਰਟੀ ਵੱਲੋਂ, ਆਪਣੀ ਜਥੇਬੰਦੀ ਵੱਲੋਂ, ਡੇਰੇ ਦੀਆਂ ਸੰਗਤਾਂ ਵੱਲੋਂ, ਜ਼ਿਲ੍ਹੇ ਗੁਰਦਾਸਪੁਰ ਦੀਆਂ ਸੰਗਤਾਂ ਵੱਲੋਂ। ਰਾਣਾ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਤੁਹਾਡੇ ਨਾਲ ਖੜੇ ਹਾਂ ਗੁਰਦੁਆਰਾ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਜੀ, ਫਰੀਦਾਬਾਦ ਤੋਂ ਸਾਡੇ ਵੀਰ ਨਾਲ ਰਾਣਾ ਜੀ ਦੀ ਅਗਵਾਈ 'ਚ ਆਏ ਨੇ। ਧੰਨਵਾਦ ਕਰਦੇ ਆ ਉਹਨਾਂ ਦਾ, ਫਰੀਦਾਬਾਦ ਦੀਆਂ ਸਾਰੀਆਂ ਸੰਗਤਾਂ ਦਾ। ਤਕਰੀਬਨ ਕੋਈ ਐਸਾ ਇਲਾਕੇ ਦਾ ਗੁਰਦੁਆਰਾ ਨਹੀਂ ਰਿਹਾ ਜਿਨ੍ਹਾਂ ਨੇ ਇਹਦੇ ਵਿੱਚ ਕੰਟਰੀਬਿਊਸ਼ਨ ਨਾ ਕੀਤਾ ਹੋਵੇ। ਉਹਨਾਂ ਸਾਰੇ ਵੀਰਾਂ ਦਾ, ਭੈਣਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੱਥੇ ਜੋ ਹੈ ਸਮੱਗਰੀ, ਕੱਪੜੇ, ਰਾਸ਼ਨ, ਜੋ ਵੀ ਲੋੜ ਦੀ ਚੀਜ਼ਾਂ ਹੈ, ਉਹ ਇਹਨਾਂ ਨੇ ਇੱਥੇ ਭੇਜੀਆਂ।
ਤੇ ਆਪ ਜੀ ਨੂੰ ਮੈਂ ਬੇਨਤੀ ਕਰਾਂਗਾ, ਇਹ ਲੋੜ ਦੀਆਂ ਚੀਜ਼ਾਂ ਆਈਆਂ, ਆਪ ਆਪਣੇ ਚੈਨਲ ਰਾਹੀਂ ਇਹ ਸਾਰੀ ਸੰਗਤਾਂ ਨੂੰ, ਆਪਣੇ ਸ਼ਹਿਰ ਵਾਸੀਆਂ ਨੂੰ ਦੱਸੋ, ਇਹ ਲੋੜ ਦੀਆਂ ਚੀਜ਼ਾਂ ਲੋੜਵੰਦ ਤੱਕ ਪਹੁੰਚਣ। ਇੰਜ ਨਾ ਹੋਵੇ ਕਿ ਕੋਈ ਜ਼ਿਆਦਾ ਭਰ ਭਰ ਕੇ ਘਰ ਲੈਂਦਾ ਹੋਵੇ ਤੇ ਕੋਈ ਵਿਚਾਰਾ ਸਾਡਾ ਵੀਰ ਰਹਿ ਜਾਂਦਾ ਹੋਵੇ। ਤੇ ਲੋੜਵੰਦ ਤੱਕ ਇਹ ਚੀਜ਼ ਤੁਹਾਡੇ ਚੈਨਲ ਰਾਹੀਂ ਜ਼ਰੂਰ ਪਹੁੰਚਣੀ ਚਾਹੀਦੀ ਹੈ। ਮੈਂ ਇੱਕ ਵਾਰੀ ਫਿਰ ਆਪਣੇ ਸਾਰੇ ਵੀਰਾਂ ਦਾ ਜੋ ਨਾਲ ਆਏ ਸੇਵਾ ਕਰ ਰਹੇ ਨੇ, 18-20 ਬੰਦੇ ਸਾਡੇ, ਔਰ ਫਰੀਦਾਬਾਦ ਦੀਆਂ ਸਮੂਹ ਸੰਗਤਾਂ ਆਪਣੇ ਵੱਲੋਂ, ਆਪਣੇ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਉਹਨਾਂ ਸਾਰਿਆਂ ਦਾ ਇੱਕ ਵਾਰੀ ਫਿਰ ਧੰਨਵਾਦ ਕਰਦਾ ਕਿ ਜੋ ਜੋ ਉਹਨਾਂ ਨੇ ਇੱਥੇ ਸੇਵਾ ਲਾਈ ਹੈ। 10-15 ਦਿਨ ਠਹਿਰ ਕੇ ਦੁਬਾਰਾ ਆਵਾਂਗੇ ਤੇ ਫਿਰ ਅਸੀਂ ਦੇਖਾਂਗੇ ਕਿ ਕੀ ਚਾਹੀਦਾ, ਅਸੀਂ ਉਹ ਫਿਰ ਉਸ ਤਰੀਕੇ ਦੀ ਸੇਵਾ ਜੋ ਸਾਡੇ ਕੋਲੋਂ ਵਾਹਿਗੁਰੂ ਸਾਹਿਬ ਲੈਣਗੇ ਉਹ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।